ਕਪੂਰਥਲਾ ਦੇ ਵਿੱਚ ਦਿਨ ਚੜ੍ਹਦੇ ਹੀ ਵੱਡਾ ਹਾਦਸਾ ਹੋਇਆ। ਰਸਤੇ ਵਿੱਚ ਜਾ ਰਹੀ ਟਰਾਲੀ ਦੀਆਂ ਗੱਠਾਂ ਨਾਲ ਲੱਦੀ ਇੱਕ ਟਰਾਲੀ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਇਲਾਕੇ 'ਚ ਹੜਕੰਪ ਮਚ ਗਿਆ। ਇਹ ਘਟਨਾ ਗੁਰਦੁਆਰਾ ਬੀਬੀ ਨਾਨਕੀ ਜੀ ਦੇ ਬਾਹਰ ਵਾਪਰੀ, ਜਿੱਥੇ ਅੱਗ ਦੀਆਂ ਲਪਟਾਂ ਦੂਰੋਂ ਦਿਖਾਈ ਦਿੱਤੀਆਂ। ਅੱਗ ਲੱਗਣ ਨਾਲ ਲੋਕਾਂ ਵਿੱਚ ਦਹਿਸ਼ਤ ਫੈਲ ਗਈ ਤੇ ਟ੍ਰੈਫਿਕ ਵੀ ਪ੍ਰਭਾਵਿਤ ਹੋਇਆ। ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਰੱਖਿਆ ਦੇ ਮੱਦੇਨਜ਼ਰ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੋਹੀਆਂ ਚੁੰਗੀ ਵੱਲ ਨੂੰ ਜਾਣ ਵਾਲਾ ਮੁੱਖ ਰਸਤਾ ਬੰਦ ਕਰ ਦਿੱਤਾ ਗਿਆ।
ਤੁਹਾਡਾ ਤੇ ਕੀ ਇਹ ਘਟਨਾ ਵਾਪਰੀ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਲਦਾਰ ਸਿੰਘ ਹੈ ਜੀ। ਗੁਰਦੁਆਰਾ ਬੇਬੇ ਨਾਨਕੀ ਦੇ ਮੈਂ ਸੇਵਾਦਾਰ ਹਾਂ ਜੀ। ਸਵੇਰੇ ਪੌਣੇ ਕੁ ਸੱਤ ਵਜੇ ਟਰਾਲੀ ਨੂੰ ਅੱਗ ਲੱਗੀ ਹੈ ਜੀ, ਤੇ ਫਿਰ ਅਸੀਂ ਆਪਣੇ ਵੱਲੋਂ ਪਾਣੀ ਅੰਦਰੋਂ ਲਾ ਕੇ ਸਾਰਾ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸਾਡੇ ਕੋਲ ਨਹੀਂ ਬੁਝੀ। ਫਿਰ ਅਸੀਂ ਪਾਣੀ ਬਥੇਰਾ ਲਾਉਂਦੇ ਰਹੇ ਹਾਂ। ਫਿਰ ਫਾਇਰ ਬ੍ਰਿਗੇਡ ਮੰਗਾਈ ਆ ਤੇ ਉਹਦੇ ਨਾਲ ਇਹਨੂੰ ਥੱਲੇ ਲਾਉਣਾ ਪਿਆ, ਗੱਠਾਂ ਦਾ ਲੋਡਰ ਮੰਗਾ ਕੇ, ਤੇ ਫਿਰ ਇਹਦਾ ਕਰਨਾ ਪਿਆ। ਸਾਨੂੰ ਬਹੁਤ ਜਦੋਜਹਿਦ ਕਰਨੀ ਪਈ ਆ ਤੇ ਟਰਾਲੀ ਲਾਉਣੀ ਪਈ, ਟਰੈਕਟਰ ਲਾਉਣਾ ਪਿਆ ਨਾਲੋਂ, ਤੇ ਫਿਰ ਜਾ ਕੇ ਤੇ ਕਾਬੂ ਪਿਆ ਜੀ।
ਇਸ ਸਮੇਂ ਰਸਤਾ ਜਾਮ ਹੈ ਜੀ?
ਇਸ ਵੇਲੇ ਰਸਤਾ ਬਲੌਕ ਆ ਦੋਨੋਂ ਪਾਸਿਆਂ ਤੋਂ, ਲੋਹੀਆਂ ਵਾਲੀ ਚੁੰਗੀ ਤੋਂ ਵੀ ਜੀ, ਇਧਰ ਗੁਰਦੁਆਰਾ ਬੇਬੇ ਨਾਨਕੀ ਦੇ ਚੌਂਕ ਦੇ ਵਿੱਚੋਂ। ਤੇ ਅੱਗ ਲੱਗਣ ਦਾ ਕਾਰਨ ਟਰਾਲੀ ਨੂੰ ਅੱਗ ਆਪਣੇ ਆਪ ਲੱਗੀ ਹੈ ਜੀ, ਆਣ ਕੇ ਇੱਥੇ ਲਾਉਣੀ ਪਈ ਉਹਨਾਂ ਨੂੰ ਵੀ ਜ਼ਿਆਦਾ ਨਾ ਲੱਗ ਜੇ, ਟਰੈਕਟਰ ਨੂੰ ਨਾ ਲੱਗ ਜੇ, ਤੇ ਇੱਕਦਮ ਟਰਾਲੀ ਲਾਹ ਕੇ ਫਿਰ ਥੱਲੇ ਸੁੱਟਣੀ ਪਈ।
ਕੋਈ ਅੱਗ ਲੱਗਣ ਦਾ ਕਾਰਨ ਸਪਸ਼ਟ ਹੋ ਸਕਿਆ?
ਇਹ ਬਾ ਵਿੱਚ ਹੀ ਹੋਈ ਆ ਜੀ, ਅੱਗ ਲੱਗੀ।
ਕੀ ਨਾਮ ਹੈ ਤੁਹਾਡਾ?
ਪ੍ਰਿਤਪਾਲ ਆ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਜਾ ਰਹੇ ਸੀ ਹਕੂਮਤ ਸਿੰਘ ਵਾਲਾ ਜੀ, ਫਿਰੋਜ਼ਪੁਰ ਦੇ ਲਾਗੇ।
ਅੱਛਾ, ਤੇ ਅੱਗ ਕਿੱਦਾਂ ਲੱਗੀ ਏ?
ਬਸ ਟਾਇਰਾਂ ਨਾਲ ਲੱਗ ਕੇ ਘਿਸੜ ਕੇ ਲੱਗ ਗਈ ਅੱਗ।
ਅਚਾਨਕ ਆਪੇ ਹੀ ਲੱਗ ਗਈ?
ਅਚਾਨਕ ਆਪੇ ਲੱਗ ਗਈ।
ਤੇ ਹੁਣ ਕੀ ਹਾਲਾਤ ਨੇ ਮੌਕੇ ਦੇ?
ਮੌਕੇ ਦੀ ਫਾਇਰ ਬ੍ਰਿਗੇਡ ਸੱਦੀ ਸੀ, ਬੁਝਾਈ ਅੱਗ ਜੀ, ਟਰਾਲੇ ਤੋਂ ਲਾਹਿਆ ਥੱਲੇ ਜੀ।
ਹਾਂ, ਕੋਈ ਹੋਰ ਨੁਕਸਾਨ ਕਿਸੇ ਕਿਸਮ ਦਾ?
ਹਾਂਜੀ। ਨਹੀਂ, ਹੋਰ ਕੋਈ ਨੁਕਸਾਨ ਨਹੀਂ।
ਗੱਲ ਕਰੀਏ ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨਾ?
ਇਹ ਪੈਂਤੀ ਤੋਂ ਚਾਲੀ ਹਜ਼ਾਰ ਦਾ ਜੀ। ਹਾਂਜੀ, ਟਾਇਰ ਮੱਚ ਗਏ।
ਇਹਦੇ ਕੋਈ ਸੱਟ ਪੇਟ?
ਨਹੀਂ ਨਹੀਂ, ਕਿਸੇ ਤੇ ਨਹੀਂ ਵੱਜੀ, ਜਾਨੀ ਨੁਕਸਾਨ ਤੋਂ ਬਚਦਾ ਜੀ।
ਇਹ ਜੀ ਟਰਾਲੀ ਜਾ ਰਹੀ ਸੀ, ਪਰਾਲੀ ਲੱਦੀ ਸੀਗੀ ਤੇ ਇਹਦੇ ਤਲਵੰਡੀ ਚੌਧਰੀ ਵਾਲੀ ਸਾਈਡ ਤੋਂ ਆਈ ਸੀਗੀ। ਇੱਥੇ ਬੇਬੇ ਨਾਨਕੀ ਗੁਰਦੁਆਰਾ ਸਾਹਿਬ ਦੇ ਨੇੜੇ ਆਣ ਕੇ ਸਡਨਲੀ ਇਹਦੀ ਪਰਾਲੀ ਨੂੰ ਅੱਗ ਲੱਗ ਗਈ ਤੇ ਜੋ ਕਿ ਕੋਈ ਵੀ ਇਹਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਕੁਦਰਤੀ ਬਚਾਅ ਹੈ, ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰਾ ਠੀਕ ਹੈ। ਤੇ ਚਲੋ ਥੋੜਾ ਰੋਡ ਜਾਮ ਹੋਇਆ ਸੀਗਾ, ਰੋਡ ਅਸੀਂ ਅ, ਜਲਦੀ ਚਾਲੂ ਕਰਾ ਰਿਹਾ ਤੇ ਜਿਹੜੀ ਪਰ ਅੱਗ ਵੀ ਕੰਟਰੋਲ ਦੇ ਵਿੱਚ ਹੈ। ਅਸੀਂ ਜਲਦੀ ਇਹਨੂੰ ਰ- ਪਰਾਲੀ ਨੂੰ ਸੈੱਟ ਕਰਾਵਾਂਗੇ ਤੇ ਰੋਡ ਕਲੀਅਰ ਕਰਾ ਦਿੰਦੇ ਹਾਂ। ਠੀਕ ਹੈ।
ਕੋਈ ਜਾਨੀ ਮਾਲੀ ਨੁਕਸਾਨ ਤਾਂ
ਨਹੀਂ, ਕੁਦਰਤੀ ਸੈਟਲ ਬਚਾਅ ਹੈ, ਅੱਗ ਵੀ ਜਿਹੜੀ ਸਾਡੀ ਲੱਗੀ ਹੈ ਤੇ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਅੱਗ ਲੱਗਣ ਦੇ ਕਾਰਨ ਦਾ ਪਤਾ ਲੱਗਾ ਜੀ?
ਹਾਂਜੀ, ਅੱਗ ਜਿਹੜੀ ਹੈ ਸਡਨਲੀ ਲੱਗੀ ਆ, ਪਰਾਲੀ ਜਿਹੜੀ ਲੱਦ ਲੱਦੀ ਟਰਾਲੀ ਜਾ ਰਹੀ ਸੀਗੀ, ਉਹ ਸੱਜਿਓ ਥੱਲਿਓ ਕਿਤੇ ਪਰਾਲੀ ਨੂੰ ਇਹਦੇ 'ਚ ਤੇ ਟਰਾਲੀ ਦੇ ਨਾਲ ਹੀ ਅੱਗ ਲੱਗੀ।
ਅੱਗ ਲੱਗਣ ਦੇ ਕਾਰਨ?
ਇਹਦੇ ਵਿੱਚ ਕੋਈ ਤਾਰਾਂ ਦਾ ਜਾਂ ਕੋਈ ਸ਼ਾਰਟ ਸਰਕਟ ਜਾਂ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ, ਇਹ ਵੀ ਵੈਰੀਫਾਈ ਕਰ ਰਿਹਾ ਜੀ।
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ ਆਈਐਨਸੀ ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।